ਕੈਂਡੀਡੇਟ ਹੈ ਸੰਗਰੂਰ ਤੋਂ ਲੋਕ ਸਭਾ ਦਾ meet hayer, ਉਹਦੀ ਸ਼ਾਦੀ ਤੇ ਪਾਰਟਿਸਿਪੇਟ ਕੀਤਾ। ਔਰ ਅੱਜ ਉਹਨਾਂ ਦੀ ਮੈਂ ਤੁਹਾਡੇ ਕੋਲ ਇੱਕ ਬੜੇ ਤੱਥ ਇੰਪੋਰਟੈਂਟ ਪੇਸ਼ ਕਰਨ ਲੱਗਾ। ਵੈਸੇ ਤਾਂ ਮੇਰੇ ਕੋਲ ਵੀਡੀਓ ਵੀ ਹੈ, ਲੇਕਿਨ ਮੈਂ ਸ਼ਾਇਦ ਵੀਡੀਓ ਤੁਹਾਨੂੰ ਦਿਖਾ ਨਾ ਸਕਾਂ। ਆ ਇੱਕ ਨੌਜਵਾਨ ਜਿਹੜਾ meet hayer ਦੀ ਸ਼ਾਦੀ ਤੇ ਖੜਾ, ਇੱਕ ਵਾਰੀ ਧਿਆਨ ਨਾਲ ਕੀਤਾ। ਮੈਂ ਉਹਦੀ ਵੀਡੀਓ ਮੇਰੇ ਫੋਨ ਦੇ ਵਿੱਚ, ਅਗਰ ਮੇਰਾ ਫੋਨ ਕੋਈ ਲਿਆ ਕੇ ਦਿਖਾ ਸਕਦਾ ਵਾ ਤੇ ਮੈਂ ਤੁਹਾਨੂੰ ਵੀਡੀਓ ਦਿਖਾਉਣਾ ਵਾ। ਆ ਚਿੱਟੇ ਕੁੜਤੇ ਪਜਾਮੇ ਤੇ meet hayer ਵੀ ਫਿਰ ਰਿਹਾ। ਸਿੱਧੂ ਮੂਸੇਵਾਲੇ ਦਾ ਜਿਹੜਾ ਸ਼ੁਭਦੀਪ ਮੂਸੇਵਾਲੇ ਦਾ ਕਤਲ ਹੋਇਆ, ਉਸ ਨੂੰ 2 ਸਾਲ ਹੋ ਗਏ ਨੇ ਔਰ ਉਹਦੇ ਜਿਹੜੇ ਪੇਰੈਂਟਸ ਨੇ ਬਲਕੌਰ ਸਿੰਘ ਜੀ ਔਰ ਸਾਡੇ ਭੈਣ ਜੀ ਚਰਨ ਕੌਰ, ਉਹ ਬੜੇ ਡਾਇਰ ਸਰਕਮਸਟੈਂਸਸ ਚੋਂ ਲੰਘ ਰਹੇ ਨੇ। ਉਹਨਾਂ ਦਾ ਬੜਾ ਇੱਕ ਕਿਸਮ ਦਾ ਉਹਨਾਂ ਦਾ ਮਾਨਸਿਕ ਤੌਰ ਤੇ ਟੌਰਚਰ ਬਹੁਤ ਹੋ ਰਿਹਾ। ਇਨਸਾਫ ਤਾਂ ਮਿਲਣਾ ਬਹੁਤ ਦੂਰ ਦੀ ਗੱਲ ਸੀਗੀ, ਉਹਨਾਂ ਦੇ ਨਵ ਪੈਦਾ ਹੋਏ ਬੱਚੇ ਤੇ ਸਵਾਲੀਆ ਚਿੰਨ੍ਹ ਲਗਾਏ ਜਾ ਰਹੇ ਨੇ। ਬੀਜੇਪੀ ਦੀ ਸਰਕਾਰ ਦਿੱਲੀੋਂ ਤੇ ਭਗਵੰਤ ਮਾਨ ਦੀ ਸਰਕਾਰ ਪੰਜਾਬ ਤੋਂ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰ ਰਹੀ ਆ ਔਰ ਉਹਦੇ ਬਰਥ ਦੇ ਚੰਦ ਦਿਨ ਪਹਿਲਾਂ ਹੀ, ਚੰਦ ਦਿਨ ਬਾਅਦ ਉਹਨਾਂ ਨੂੰ ਇਹ ਪੁੱਛਿਆ ਜਾ ਰਿਹਾ ਹੈ ਕਿ ਤੁਸੀਂ ਇਹ IVF ਕਿੱਥੋਂ ਕਰਵਾਇਆ, ਕਿਉਂ ਕਰਾਇਆ, ਲੈਜੀਟੀਮੇਟ ਹੈ ਕਿ ਨਹੀਂ ਹੈ। ਇਹ ਸਾਰਾ ਅਸਲ ਮਕਸਦ ਉਹਨਾਂ ਦਾ ਸੀਗਾ ਸਰਕਾਰਾਂ, ਦੋਨਾਂ ਸਰਕਾਰਾਂ ਦਾ, ਕਿ ਕਿਸੇ ਤਰੀਕੇ ਨਾਲ ਬਲਕੌਰ ਸਿੰਘ ਜਾਂ ਤਾਂ ਇਲੈਕਸ਼ਨ ਨਾ ਲੜੇ ਤੇ ਜੇ ਇਲੈਕਸ਼ਨ ਨਾ ਲੜੇ ਤੇ ਕੈਂਪੇਨ ਵੀ ਨਾ ਕਰੇ। ਇਹ ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਅਨਿਆਂ ਹੈ। ਔਰ ਅੱਜ ਉਹਨਾਂ ਦੀ ਮੈਂ ਤੁਹਾਡੇ ਕੋਲ ਇੱਕ ਬੜੇ ਤੱਥ ਇੰਪੋਰਟੈਂਟ ਪੇਸ਼ ਕਰਨ ਲੱਗਾ। ਵੈਸੇ ਤਾਂ ਮੇਰੇ ਕੋਲ ਵੀਡੀਓ ਵੀ ਹੈ, ਲੇਕਿਨ ਮੈਂ ਸ਼ਾਇਦ ਵੀਡੀਓ ਤੁਹਾਨੂੰ ਦਿਖਾ ਨਾ ਸਕਾਂ, ਮੈਂ ਸ਼ੇਅਰ ਕਰੂੰਗਾ ਆਪਣੇ ਸੋਸ਼ਲ ਮੀਡੀਆ ਤੇ। ਆ ਇੱਕ ਨੌਜਵਾਨ ਜਿਹੜਾ meet hayer ਦੀ ਸ਼ਾਦੀ ਤੇ ਖੜਾ, ਇੱਕ ਵਾਰੀ ਧਿਆਨ ਨਾਲ ਆ ਜਿਹੜਾ ਬਲੂ ਟਿਕ ਹੈ ਜਿਹਦੇ ਤੇ ਮੈਂ ਦਿਖਾ ਰਿਹਾ, ਆ ਜਿਹੜਾ ਸਭ ਤੋਂ ਇਧਰਲੇ ਤਸਵੀਰ ਦੇ ਸੱਜੇ ਪਾਸੇ ਤੁਹਾਨੂੰ ਨਜ਼ਰ ਆ ਰਿਹਾ, ਸੱਜੇ ਪਾਸੇ, ਇਸ ਦਾ ਨਾਮ ਹੈਗਾ ਵਾ ਜੀਵਨ ਜੋਤ ਸਿੰਘ ਚਾਹਲ।
ਸਾਰੇ ਪਾਸੇ ਦੇਖੋ।
ਇਹ ਮਾਨਸਾ ਦਾ ਰਹਿਣ ਵਾਲਾ ਤੇ ਆ ਮੇਰੇ ਕੋਲ ਜਿਹੜਾ ਸਿੱਧੂ ਮੂਸੇਵਾਲੇ ਦਾ ਕਤਲ ਦਾ ਚਲਾਨ ਦੀ ਕਾਪੀ ਹੈ, ਜਿਸ ਵਿੱਚ 4 ਨੰਬਰ ਦੇ ਉੱਤੇ ਤੁਸੀਂ ਸਕੈਨ ਕਰਕੇ ਲੈ ਸਕਦੇ ਡਾਕੂਮੈਂਟ। 4 ਨੰਬਰ ਤੇ ਉਹ ਮੁਜਰਮ ਹੈ, ਉਹਦੀ LOC ਜਿਹੜੀ ਉਹ ਜਾਰੀ ਹੋ ਚੁੱਕੀ ਹੈ। ਜਿਹੜੇ ਕਹਿੰਦੇ ਸੀ ਸਾਡਾ ਕੋਈ ਤਾਲੁਕਾਤ ਨਹੀਂ, ਹਾਲਾਂਕਿ ਜਿੱਦਣ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਉਸ ਤੋਂ ਠੀਕ ਇੱਕ ਦਿਨ ਪਹਿਲਾਂ ਇਸ ਭਗਵੰਤ ਸਰਕਾਰ ਨੇ ਜਿਹੜੀ ਸਿਕਿਉਰਿਟੀ ਵਿਡਰਾਅ ਕੀਤੀ ਔਰ ਵਿਡਰਾਅ ਕਰਕੇ ਉਹਨੂੰ ਸੋਸ਼ਲ ਮੀਡੀਆ ਦੇ ਉੱਤੇ ਆਫੀਸ਼ੀਅਲ ਹੈਂਡਲਸ ਤੇ ਆਮ ਆਦਮੀ ਪਾਰਟੀ, ਬਲਤੇਜ ਪੰਨੂ, ਭਗਵੰਤ ਮਾਨ ਸਮੇਤ ਉਹਨਾਂ ਨੇ ਸ਼ੇਅਰ ਕੀਤੀ ਔਰ 24 ਘੰਟਿਆਂ 'ਚ ਉਹਦਾ ਕਤਲ ਹੋ ਗਿਆ। ਮਤਲਬ ਐਂ ਲੱਗਿਆ ਕਿ ਜਿੱਦਾਂ ਉਹਨਾਂ ਨੂੰ ਕਨਵੇ ਕੀਤਾ ਗਿਆ ਕਿ ਅਸੀਂ ਉਹਨੂੰ ਨਿਹੱਥੇ ਕਰ ਦਿੱਤਾ ਤੇ ਤੁਸੀਂ ਉਹਨੂੰ ਗੋਲੀ ਮਾਰ ਕੇ ਮਾਰ ਸਕਦੇ ਹੋ, ਔਰ ਸ਼ੂਟਰਸ ਆਏ, ਮਾਰ ਕੇ ਚਲੇ ਗਏ। ਅੱਜ ਤੱਕ ਉਹਨਾਂ ਦੇ ਔਰ ਜਿਹੜੇ ਸ਼ੂਟਰਸ ਨੇ, ਜਿਹੜੇ ਉਹਨਾਂ ਦੇ ਕਾਤਲ ਨੇ, ਉਹਨਾਂ ਤੋਂ ਜੇਲ੍ਹਾਂ 'ਚੋਂ ਬੈਠੇ ਇੰਟਰਵਿਊਜ਼ ਦੇ ਰਹੇ ਨੇ। ਇਧਰੋਂ ਜ਼ਿਆਦਾ ਅਨਿਆਏ ਤੇ ਕੀ ਹੋ ਸਕਦਾ? ਹੁਣ ਆਹ ਜਿਹੜਾ ਮੁੰਡਾ ਜਿਹੜਾ ਕੈਂਡੀਡੇਟ ਹੈ ਸੰਗਰੂਰ ਤੋਂ ਲੋਕ ਸਭਾ ਦਾ meet hayer, ਉਹਦੀ ਸ਼ਾਦੀ ਤੇ ਪਾਰਟਿਸਿਪੇਟ ਕੀਤਾ ਔਰ ਜਿੱਦਣ ਉਹਨੇ ਕੈਂਪੇਨ ਸ਼ੁਰੂ ਕੀਤਾ, ਮੈਂ ਉਹਦੀ ਵੀਡੀਓ ਮੇਰੇ ਫੋਨ ਦੇ ਵਿੱਚ, ਅਗਰ ਮੇਰਾ ਫੋਨ ਕੋਈ ਲਿਆ ਕੇ ਦਿਖਾ ਸਕਦਾ ਵਾ ਤੇ ਮੈਂ ਤੁਹਾਨੂੰ ਵੀਡੀਓ ਦਿਖਾਉਣਾ ਵਾ। ਉਸ ਕੈਂਪੇਨ ਦੇ ਵਿੱਚ ਵੀ ਇਹ ਜੀਵਨ ਜੋਤ ਚਾਹਲ ਹਿੱਸਾ ਰਿਹਾ। That categorically shows ਕਿ ਆਮ ਆਦਮੀ ਪਾਰਟੀ ਦੇ ਤਾਕਤਵਰ ਲੋਕਾਂ ਦੇ ਨੇੜ ਦੇ ਸੰਬੰਧ ਨੇ ਜਿਨ੍ਹਾਂ ਲੋਕਾਂ ਨੇ ਸਾਜ਼ਿਸ਼ ਘੜੀ ਔਰ ਉਸ ਦਾ ਨੁਕਸਾਨ ਕੀਤਾ। ਔਰ ਇਸੇ ਤਰ੍ਹਾਂ ਹੀ ਅਗਰ ਮੈਂ ਗੱਲ ਕਰ ਲਾਂ, ਜਿੰਨਾ ਲਾਅ ਐਂਡ ਆਰਡਰ ਦਾ ਇਸ ਵਕਤ ਬੁਰੇ ਹਾਲ ਹੈ ਪੰਜਾਬ ਦੇ ਵਿੱਚ। ਆ ਹੁਣੇ ਥੋੜੇ ਦਿਨ ਪਹਿਲਾਂ ਸ਼ਰਾਬ ਮਾਫੀਆ ਤੁਹਾਡੇ ਆਪਣੇ ਹੀ ਸੁਨਾਮ ਸ਼ਹਿਰ ਚ ਰਵਿਦਾਸਪੁਰੇ ਮੈਂ ਵਿਜ਼ਿਟ ਵੀ ਕੀਤਾ ਸੀਗਾ, ਔਰ ਗੁਜਰਾ ਪਿੰਡ ਚ 25 ਬੰਦੇ ਮਾਰੇ ਗਏ ਨੇ ਜੀ, 25 ਜ਼ਹਿਰੀਲੀ ਸ਼ਰਾਬ ਪੀ ਕੇ। ਨੋ ਜਸਟਿਸ ਐਟ ਆਲ। ਆਖੇ ਜੀ 5-5 ਲੱਖ ਰੁਪਇਆ ਤੁਹਾਨੂੰ ਦੇ। ਕੀ ਗਰੀਬਾਂ ਦੀ ਜ਼ਿੰਦਗੀ ਦੀ ਕੀਮਤ ਸਿਰਫ 5 ਲੱਖ ਹੈ ਇਸ ਪੰਜਾਬ ਦੇ ਵਿੱਚ? ਔਰ ਉਹਨਾਂ ਦਾ ਜਿਹੜਾ ਕਾਂਡ ਹੋਇਆ, ਜਿਹੜਾ ਉਹ ਜ਼ਹਿਰੀਲੀ ਸ਼ਰਾਬ ਦਾ ਕੋਈ ਛੋਟਾ ਮੋਟਾ ਕਾਂਡ ਨਹੀਂਗਾ, ਉਹ it is spread over many square kilometers. There is a proper mafia involved. ਜਿੱਦਾਂ ਮਾਫੀਆ ਪਹਿਲਾਂ ਚੱਲਦਾ ਇਹ ਕਹਿੰਦੇ ਸੀਗੇ, ਅੱਜ ਇਹਨਾਂ ਦੀ ਸਰਕਾਰ ਵਿੱਚ ਮਾਫੀਆ ਉਜਾਗਰ ਹੋ ਗਿਆ। ਰੇਤਾ ਦਾ ਮਾਫੀਆ, ਮੇਰੇ ਕੋਲ ਏਡੀਜੀਪੀ ਇੰਟੈਲੀਜੈਂਸ ਦੀ ਰਿਪੋਰਟ ਆ, ਇੰਟੈਲੀਜੈਂਸ ਦੀ ਰਿਪੋਰਟ ਜਿਹੜਾ ਦੱਸ ਰਿਹਾ ਕਿ ਆ 12-13 ਜ਼ਿਲ੍ਹਿਆਂ ਵਿੱਚ ਆ ਫਲਾਂ ਫਲਾਂ ਆਦਮੀ ਤੇ ਆ ਫਲਾਂ ਫਲਾਂ ਅਫਸਰ ਜਿਹੜੇ ਨੇ ਗੈਰ ਕਾਨੂੰਨੀ ਮਾਈਨਿੰਗ ਕਰ ਰਹੇ, ਕੋਈ ਐਕਸ਼ਨ ਨਹੀਂ ਹੋਇਆ ਉਹਦੇ ਤੇ। ਆ ਰੀਅਲ ਏਸਟੇਟ ਮਾਫੀਆ, ਸਾਰੇ ਆਮ ਆਦਮੀ ਪਾਰਟੀ ਦੇ ਐਮਐਲਏ ਕਿਤੇ ਕੋਈ ਪਲੋਟਾਂ ਤੇ ਕਬਜ਼ਾ ਕਰ ਰਿਹਾ, ਜਿਹੜਾ ਗੋਲਡੀ ਆ ਉਹ ਉੱਥੋਂ ਦਾ ਜਲਾਲਾਬਾਦ ਬੱਸ ਸਟੈਂਡ ਦੇ ਥਾਂ ਤੇ ਕਬਜ਼ਾ ਕਰਕੇ ਕੋਠੀ ਬਣਾ ਰਿਹਾ। ਸਰਬਜੀਤ ਕੌਰ ਮਾਣੂਕੇ ਇੱਕ ਐਨਆਰਆਈ ਦੀ ਕੋਠੀ, ਪਰਮਜੀਤ ਸਿੰਘ ਜਗਰਾਉਂ ਕੈਨੇਡਾ ਰਹਿੰਦੇ, ਉਹਨਾਂ ਦੀ ਕੋਠੀ ਹੜੱਪ ਲਈ। ਇੱਕ ਤੁਹਾਡਾ ਪਠਾਨ ਮਾਜਰਾ ਜਿਹੜਾ ਐਮਐਲਏ ਇੱਥੋਂ ਦਾ ਪਟਿਆਲੇ ਦਾ, ਉਹਨੇ ਇੱਕ ਐਸਟੈਬਲਿਸ਼ਡ ਕੇਬਲ ਨੈਟਵਰਕ ਦਾ ਹਾਊਸ, ਉਹਦੇ ਤੇ 30-35 ਪਰਚੇ ਦਰਜ ਕਰਾ ਕੇ ਉਹਦਾ ਸਾਰਾ ਬਿਜ਼ਨਸ ਹੀ ਹੜਪ ਲਿਆ ਔਰ ਉਹ ਬੰਦੇ ਨੂੰ ਇੱਥੋਂ ਦੇਸ਼ੋਂ ਭਜਾ ਦਿੱਤਾ ਉਸ ਮਾਲਕ ਨੂੰ। ਔਰ ਉਹ ਅੱਜ ਉਹਦੇ ਤੇ ਇੰਨੇ ਮਲਟੀਪਲ ਪਰਚੇ ਦਰਜ ਕਰਕੇ ਉਹ ਤੋਂ ਮੰਗ ਰਹੇ ਨੇ ਐਕਸਟੋਰਸ਼ਨ ਕਿ either you give us, hand over the entire cable network to us, ਨਹੀਂ ਤਾਂ ਤੇਰੇ ਤੇ ਪਰਚੇ ਦਰਜ ਕਰਾਂਗੇ। ਮੇਰੇ ਖਿਆਲ 30, 35, 40 ਪਰਚੇ ਉਹਦੇ ਤੇ ਦਰਜ ਕਰਤੇ ਮਲਟੀਪਲ। ਇਸੇ ਤਰ੍ਹਾਂ ਹੀ ਡਰੱਗ ਮਾਫੀਆ, ਡਰੱਗਸ ਨਾਲ ਕਿੰਨੀਆਂ ਮੌਤਾਂ ਹੁੰਦੀਆਂ। ਮੈਂ ਜਦੋਂ ਰਵਿਦਾਸਪੁਰੇ ਗਿਆ, ਉਹਨਾਂ ਨੇ ਕਿਹਾ ਜੀ ਐਂ ਕਰਿਓ ਤੁਸੀਂ ਇੱਕ ਵਾਰੀ ਅਮਨ ਅਰੋੜਾ ਜਿਹੜਾ ਮਿਨਿਸਟਰ ਹੈ ਉਹਦੇ ਘਰ ਦੇ ਬਾਹਰ ਜਾ ਕੇ ਚੈੱਕ ਕਰੋ, ਸਭ ਕੁਝ ਅਵੇਲੇਬਲ ਹੈ, ਚਿੱਟਾ, ਦੇਸੀ ਸ਼ਰਾਬ, ਜ਼ਹਿਰੀਲੀ ਡੁਪਲੀਕੇਟ, ਹਰ ਕਿਸਮ ਦਾ ਕੈਮੀਕਲ ਨਸ਼ਾ, ਹਰ ਕਿਸਮ ਦਾ ਸਿੰਥੈਟਿਕ ਨਸ਼ਾ, ਹਰ ਕਿਸਮ ਦਾ ਮੈਡੀਕਲ ਨਸ਼ਾ। ਸੋ ਮੈਂ ਤਾਂ ਤੁਹਾਡੇ ਜ਼ਰੀਏ ਇਹੀ ਕਹਿਣਾ ਚਾਹੁੰਦਾ ਹਾਂ ਕਿ ਅੱਜ ਵਾਤਾਵਰਣ ਜਿਹੜਾ 2 ਸਾਲ ਦੇ ਰਾਜ ਤੋਂ ਬਾਅਦ ਮੈਂ ਸਮਝਦਾ ਕਿ ਬਹੁਤ ਵਾਅਦਾ ਖਿਲਾਫੀ ਤੇ ਬਹੁਤ ਇੱਕ ਕਿਸਮ ਦਾ ਜੋ ਆਪਣੇ ਹੀ ਵਾਅਦੇ ਤੋੜੇ ਨੇ ਆਮ ਆਦਮੀ ਪਾਰਟੀ ਨੇ, ਔਰ ਬੜੇ ਬੇਸ਼ਰਮ ਹੋ ਕੇ ਤੋੜ ਰਹੇ ਨੇ, ਕੋਈ ਸੰਗਦੇ ਵੀ ਨਹੀਂ। 1000 ਰੁਪਇਆ ਔਰਤਾਂ ਨੂੰ ਪ੍ਰੋਮਿਸ ਕੀਤਾ ਸੀਗਾ, ਉਹ ਤਾਂ ਚਲੋ ਕੀ ਦੇਣਾ ਸੀ ਇਹਨਾਂ ਨੇ। 60-70 ਹਜ਼ਾਰ ਰੁਪਇਆ ਨਵਾਂ, 60-70 ਹਜ਼ਾਰ ਕਰੋੜ ਰੁਪਇਆ 2 ਸਾਲਾਂ 'ਚ ਕਰਜ਼ਾ ਚਾੜਤਾ, ਪਰ ਫਿਰ ਵੀ ਕਹੀ ਜਾਂਦੇ ਆ ਰੰਗਲਾ ਪੰਜਾਬ ਹੈ, ਅਸੀਂ ਰੰਗਲਾ ਪੰਜਾਬ ਕਰ ਦਿੱਤਾ। ਔਰ ਜੋ ਮੈਂ ਸਮਝਦਾ ਕਿ ਬਦਲਾਖੋਰੀ ਦੀ ਰਾਜਨੀਤੀ ਕੀਤੀ ਹੈ ਡਾਊਨ the line, ਚਲੋ ਖੈਰੇ ਨੂੰ ਤਾਂ ਫੜ ਕੇ ਅੰਦਰ ਦਿੱਤਾ ਐਨਡੀਪੀਐਸ ਦੇ, ਉਹਦਾ ਅਗਲੇ ਜਿੱਦਣ ਜਮਾਨਤ ਹੋਣੀ ਫਿਰ ਫੜ ਕੇ ਉਹਨੂੰ ਅੰਦਰ ਦਿੱਤਾ ਇੱਕ ਝੂਠੇ ਪਰਚੇ 'ਚ। ਦਰਜਨਾਂ ਕਾਂਗਰਸ ਦੇ ਲੀਡਰਸ ਜਿਨ੍ਹਾਂ ਦੇ ਵਿਜੀਲੈਂਸ ਇਨਕੁਆਇਰੀਆਂ ਖੋਲ ਕੇ ਉਹਨਾਂ ਨੂੰ ਡਰਾਇਆ ਜਾ ਰਿਹਾ, ਆਰਮ ਟਵਿਸਟਿੰਗ। ਰਾਜਕੁਮਾਰ ਚੱਬੇਵਾਲ ਜਿਹੜਾ ਲੈ ਕੇ ਗਏ ਨੇ ਸਾਡਾ ਐਮਐਲਏ ਫਰੋਮ ਹੁਸ਼ਿਆਰਪੁਰ, ਜਿਹੜਾ ਇੱਕ ਉਮੀਦਵਾਰ ਐਲਾਨਿਆ, ਉਹ ਇੱਕ ਪੁਲਿਸ ਜ਼ਿਆਦਤੀ ਦਾ, ਪੁਲਿਸ ਪ੍ਰੈਸ਼ਰ ਦਾ ਦੁਰ ਇਸਤੇਮਾਲ ਕਰਕੇ ਉਹਨੂੰ ਜੁਆਇਨ ਕਰਾ ਲਿਆ ਵਾ। ਔਰ ਇਹਨਾਂ ਦੇ ਕੋਲ ਦੂਜੇ ਵੀ ਜਿਹੜੇ ਪਾਰਟੀਆਂ ਚੋਂ ਲੈ ਕੇ ਆ ਰਹੇ ਨੇ, ਇਹਨਾਂ ਕੋਲ ਆਪਣੇ ਕੋਲ 13 ਬੰਦੇ ਨਹੀਂ ਲੱਭ ਸਕੇ। ਤਾਈਓ ਮੈਂ ਸਾਰੇ ਵੋਲੰਟੀਅਰਸ ਨੂੰ ਅਪੀਲ ਕਰਦਾ, ਸੁਨਾਮ 'ਚ ਵੀ ਕਹਿਣਾ ਖਾਸ ਤੌਰ ਤੇ, ਕਿ ਤੁਸੀਂ ਸਿਰਫ ਦਰੀਆਂ ਚੱਕਣ ਵਾਸਤੇ ਰੱਖਿਆ ਤੁਹਾਨੂੰ, ਦੂਜਿਆਂ ਨਾਲ ਲੜਨ ਵਾਸਤੇ ਰੱਖਿਆ, ਸੋਸ਼ਲ ਮੀਡੀਆ ਤੇ ਗਾਲੀ ਗਲੋਚ ਕਰਨ ਵਾਸਤੇ ਰੱਖਿਆ। ਜਦੋਂ ਵਾਰੀ ਆਉਂਦੀ ਨੌਕਰੀਆਂ ਦੀ, ਉਹ ਹਰਿਆਣਾ ਤੇ ਰਾਜਸਥਾਨ ਤੇ ਹਿਮਾਚਲ ਦੇ। ਜਦੋਂ ਵਾਰੀ ਆਉਂਦੀ ਰਾਜ ਸਭਾ ਦੇ ਮੈਂਬਰਸ ਦੀ, ਉਹ ਲਵਲੀ ਯੂਨੀਵਰਸਿਟੀ ਦੇ ਸਨੀ ਅਰੋੜਾ, ਇੱਕ ਵੱਡਾ ਬਿਲਡਰ ਲੁਧਿਆਣੇ ਦਾ। ਜਦੋਂ ਵਾਰੀ ਆਉਂਦੀ ਟਿਕਟਾਂ ਦੀ, 5 ਮਿਨਿਸਟਰ, 3 MLA, ਇੱਕ ਕਮੇਡੀਅਨ ਤੇ 3 ਤਿਤਲੀਆਂ। ਜਲੰਧਰ ਵਾਲੀ ਤਿਤਲੀ ਇੱਕ akali dal ਚੋਂ ਲਿਆਂਦੀ ਪਵਨ ਟੀਨੂ, ਤੁਹਾਡੇ ਆਹ ਚੱਬੇਵਾਲ ਚੱਕ ਕੇ ਬਾਹਾਂ ਮਰੋੜ ਕੇ ਹੁਸ਼ਿਆਰਪੁਰੋਂ ਤਿਤਲੀ, ਔਰ ਤੀਜੀ ਤਿਤਲੀ ਜੀਪੀ ਫਤਿਹਗੜ੍ਹ ਸਾਹਿਬ। ਆਪਣੇ ਕੈਂਡੀਡੇਟ, ਆਪਣੇ ਵਰਕਰ ਹੀ ਨਹੀਂ ਦਿਸੇ ਇਹਨਾਂ। ਇਸ ਕਰਕੇ ਮੈਂ ਇਹ ਕਰਨਾ ਹੈ ਔਰ ਮੈਂ ਵਚਨਬੱਧ ਹਾਂ ਕਿ ਪਰਮਾਤਮਾ ਦੀ ਕਿਰਪਾ ਨਾਲ ਆਪਾਂ ਅਗਰ ਇਲੈਕਸ਼ਨ ਜਿੱਤਦੇ ਹਾਂ ਤੇ ਸੰਗਰੂਰ ਦੇ ਮੁੱਦੇ, ਚਾਹੇ ਉਹ ਘੱਗਰ ਦੀ ਕਹਿਰ ਹੈ, ਹੁਣੇ ਦੱਸ ਰਹੇ ਸੀ ਮੈਨੂੰ ਜਸਵਿੰਦਰ ਹੋਣੇ ਕਿ ਹਾਲੇ ਵੀ ਜਿਹੜਾ ਸੰਗਰੂਰ ਸੁਨਾਮ ਕਨੈਕਸ਼ਨ ਹੈ, it has not been repaired. ਔਰ ਜੋ ਦਰਿਆ ਦੇ ਨਾਲ ਕਹਿਰ ਮਚਿਆ, ਜੋ ਬੇਮੌਸਮੀ ਬਰਸਾਤ, ਗੜਿਆਂ ਨਾਲ ਨੁਕਸਾਨ ਹੋਇਆ ਕਣਕ ਦਾ, ਝੋਨੇ ਦਾ, ਔਰ ਜੋ ਕਪਾਹ ਦਾ ਨੁਕਸਾਨ ਹੋਇਆ, ਕਿੰਨੂਆਂ ਦਾ ਹੋਇਆ, ਆਲੂਆਂ ਦਾ ਹੋਇਆ ਦੁਆਬੇ 'ਚ, ਅੱਜ ਤੱਕ ਕਿਸੇ ਦੀ ਭਰਪਾਈ ਨਹੀਂ। ਤੇ ਜਿਹੜਾ ਘੱਗਰ ਨੇ ਕਹਿਰ ਮਚਾਇਆ, ਨੋ ਕੰਪਨਸੇਸ਼ਨ, ਕੋਈ ਉਹਨਾਂ ਦਾ ਮੁਆਵਜ਼ਾ ਨਹੀਂਗਾ। ਔਰ ਜੋ ਉਹਨਾਂ ਦੇ ਜਿਹੜੇ ਪੁਲ ਟੁੱਟੇ ਹੋਏ ਨੇ, ਉਹ ਕਿਸੇ ਨੇ ਰਿਪੇਅਰ ਕਰਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਸੋ ਇਹ ਏਜੰਡੇ ਇੰਪੋਰਟੈਂਟ ਰਹਿਣਗੇ ਲੋਕ ਸਭਾ ਦੇ ਵਿੱਚ ਚੱਕਣ ਵਾਸਤੇ। ਇਸੇ ਤਰ੍ਹਾਂ ਹੀ ਦਰਜਾ ਬਦਰਜਾ ਸੁਨਾਮ ਦੇ ਔਰ ਦਿੜਬਾ ਔਰ ਧੂਰੀ ਅਤੇ ਹੋਰਨਾਂ ਇਲਾਕਿਆਂ ਦੇ ਜਿਹੜੇ ਮਸਲੇ ਨੇ, ਪੰਜਾਬ ਦੇ ਮਸਲਿਆਂ ਦੇ ਨਾਲ ਨਾਲ, ਚਾਹੇ ਉਹ ਬੰਦੀ ਸਿੰਘਾਂ ਦੀ ਗੱਲ ਹੈ, ਚਾਹੇ ਉਹ ਪੰਜਾਬ ਦੇ ਵਿੱਚ ਇਸ ਵਕਤ ਜਿਹੜਾ ਅਨਿਆਏ ਕੀਤਾ ਜਾ ਰਿਹਾ ਵਾ, ਜਿਹੜਾ NSA ਲਾ ਕੇ ਸਾਡੇ ਨੌਜਵਾਨਾਂ ਨੂੰ ਡਿਬਰੂਗੜ੍ਹ ਭੇਜਿਆ ਜਾ ਰਿਹਾ ਵਾ, ਇਹ ਸਾਰੇ ਮਸਲੇ ਜਿਹੜੇ ਨੇ ਅਸੀਂ ਉੱਥੇ ਉਠਾਵਾਂਗੇ ਦਿੱਲੀ ਦੇ ਜਿਹੜੀ ਲੋਕ ਸਭਾ। ਔਰ ਜੋ ਡਿਸਕ੍ਰਿਮੀਨੇਸ਼ਨ ਹੋਈ ਪੰਜਾਬ ਨਾਲ, ਪਹਿਲਾਂ ਵੀ ਹੋਈ, ਹੁਣ ਫੇਰ ਹੋ ਰਹੀ। ਔਰ ਲਾਸਟਲੀ ਜਿਹੜੇ ਸਾਡੇ ਕਿਸਾਨਾਂ ਨਾਲ ਧੱਕਾ ਹੋਇਆ ਵਾ, ਹਰਿਆਣੇ ਦੀ ਪੁਲਿਸ ਨੇ ਜਿਸ ਤਰ੍ਹਾਂ ਅੰਦਰ ਵੜ ਕੇ ਸਾਡੇ ਬਾਰਡਰਾਂ ਦੇ ਘੱਗਰ ਦਰਿਆ ਦੇ ਉੱਤੇ ਬੈਰੀਕੇਡਿੰਗ ਕਰਕੇ ਉਹਨਾਂ ਨੇ ਜਿਹੜਾ ਕੀਤਾ, ਔਰ ਸ਼ੁਭਕਰਨ ਦਾ ਜਿਹੜਾ ਕਤਲ ਹੈ, ਉਹ ਮੈਂ ਸਮਝਦਾ ਇੱਕ ਬਹੁਤ ਵੱਡਾ ਇੱਕ ਕਿਸਮ ਦਾ ਜਿਹੜਾ ਹੈਗਾ ਅਨਿਆਏ, ਔਰ ਉਹਦਾ ਕੋਈ ਇਨਸਾਫ ਨਹੀਂ ਹੋਇਆ। ਉਹਦੀ ਅੱਜ ਵੀ ਜਿਹੜੀ ਹੈਗੀ ਆ FIR, ਉਹ ਹੈਗੀ ਆ ਅਣਪਛਾਤੇ ਬੰਦਿਆਂ ਦੇ ਖਿਲਾਫ। ਇਹ ਉਹੀ FIR ਅਣਪਛਾਤੇ ਬੰਦੇ ਜਿਹੜੇ ਭਗਵੰਤ ਮਾਨ ਕਿਸੇ ਵੇਲੇ ਇਹ ਕਿਹਾ ਕਰਦਾ ਸੀਗਾ ਕਿ ਪੁਲਿਸ ਕਦੀ ਅਣਪਛਾਤੀ ਹੋ ਸਕਦੀ ਹੈ, ਔਰ ਜੋ ਇਹਨੇ ਕੋਈ FIR ਨਹੀਂ ਕੀਤੀ। ਇਹ ਤੋਂ ਸਾਬਤ ਹੋ ਗਿਆ ਕਿ ਭਗਵੰਤ ਮਾਨ ਤੇ BJP ਦਾ ਕਿਸਾਨਾਂ ਦੀ ਆਵਾਜ਼ ਦਬਾਉਣ ਲਈ, ਸ਼ੰਭੂ ਬੈਰੀਅਰ ਤੇ ਮੋਰਚਾ ਦਬਾਉਣ ਲਈ ਜੁਆਇੰਟ ਆਪਰੇਸ਼ਨ ਸੀ। ਆਹ ਵੀਡੀਓ ਤੁਸੀਂ ਦੇਖੋ ਜਿਹੜੀ ਮੈਂ ਗੱਲ ਕੀਤੀ ਸੀ ਜੀਵਨ ਜੋਤ ਚਾਹਲ ਦੀ। ਆਹ ਇੱਕ ਇਲੈਕਸ਼ਨ ਕੈਂਪੇਨ ਦੀ ਤਸਵੀਰਾਂ ਹੀ ਨਜ਼ਰ ਆ ਰਹੀਆਂ, ਉਹ ਵਾਈਟ ਕੁੜਤੇ ਪਜਾਮੇ ਵਿੱਚ ਤੁਹਾਨੂੰ।
ਆ ਚਿੱਟੇ ਕੁੜਤੇ ਪਜਾਮੇ ਤੇ meet hayer ਵੀ ਫਿਰ ਰਿਹਾ ਆ। ਉਹਦੀ ਨਾਲ ਹੀ ਉਹਦੀ ਫੋਟੋ ਵਿਆਹ ਦੀ, ਜਿਹੜੀ ਮੈਂ ਤੁਹਾਨੂੰ ਪਹਿਲਾਂ ਦਿਖਾਤੀ, ਥੋੜੀ ਜਿਹੀ ਹੋਰ ਕਲੀਅਰ ਆ ਜਾਏਗੀ। ਸ਼ਾਦੀ 'ਚ ਵੀ ਖੜਾ। That means is quite important. Sidhu ਮੂਸੇਵਾਲੇ ਦੇ ਕਤਲ ਦੇ ਵਿੱਚ ਇਲਜ਼ਾਮਾਂ 'ਚ ਗ੍ਰਿਫਤਾਰ, ਚਲਾਨ 'ਚ ਨਾਮਜ਼ਦ ਬੰਦਾ ਜੀਵਨਜੋਤ ਚਾਹਲ ਇੰਨਾ ਇੰਪੋਰਟੈਂਟ ਹੈ ਕਿ ਉਹ ਸ਼ਾਦੀ ਦੇ ਵਿੱਚ ਖੜਾ, ਫੰਕਸ਼ਨਾਂ ਤੇ ਉਹਦੇ ਕੈਂਪੇਨ 'ਚ। ਇਸ ਕਰਕੇ ਮੇਰੀ ਇਹ ਡਿਮਾਂਡ ਹੈ ਕਿ meet hayer ਨੂੰ ਇਹ ਜਵਾਬ ਦੇਣਾ ਚਾਹੀਦਾ ਕਿ ਇਸ ਤਰ੍ਹਾਂ ਦੇ ਆਦਮੀਆਂ ਨਾਲ, ਜਿਹੜੇ ਕ੍ਰਿਮੀਨਲਸ ਨੇ ਜਾਂ ਜਿਹੜੇ ਸਿੱਧੂ ਮੂਸੇਵਾਲੇ ਦੇ ਕਤਲ ਨਾਲ ਇਨਵੋਲਵਡ ਨੇ, ਉਹਨਾਂ ਦੀ ਸਪੋਰਟ ਕਿਉਂ ਲੈ ਰਹੇ ਨੇ। ਮੇਰੇ ਤੇ ਐਨਡੀਪੀਐਸ ਦਾ ਜਿਹੜਾ ਪਰਚਾ ਦਰਜ ਹੋਇਆ ਨਾ 2015 ਦਾ, ਉਹਦਾ ਬੇਸਿਸ ਸਿਰਫ ਟੈਲੀਫੋਨ ਕਾਲ ਰਿਕਾਰਡ ਹੈ, ਨਥਿੰਗ ਐਲਸ। ਜਿਹੜਾ ਬੰਦਾ ਗ੍ਰਿਫਤਾਰ ਕੀਤਾ ਗਿਆ ਮੇਰੀ ਕਨਸਟੀਟੂਐਂਸੀ ਦਾ ਗੁਰਦੇਵ ਸਿੰਘ, ਜਿਹੜਾ ਜਲਾਲਾਬਾਦ ਥਾਣੇ 'ਚ ਫੜਿਆ ਗਿਆ 2015 'ਚ, ਉਹ ਸਿਰਫ ਮੈਨੂੰ ਜਦੋਂ ਜਦੋਂ ਭੱਜ ਰਿਹਾ ਸੀ ਮੈਨੂੰ ਕਾਲਾਂ ਕਰਦਾ ਸੀ ਔਰ ਮੈਂ ਸਭ ਦੀਆਂ ਕਾਲਾਂ ਚੱਕਦਾ। ਕਾਲ ਰਿਕਾਰਡਿੰਗ ਵੀ ਨਹੀਂ ਹੈ ਗਵਰਨਮੈਂਟ ਕੋਲ, ਕਿਸੇ ਡਿਪਾਰਟਮੈਂਟ ਕੋਲ ਅੱਜ ਤੱਕ ਇੱਕ ਉਹਨੇ ਕੀ ਗੱਲ ਕੀਤੀ ਹੈ, ਕੁਛ ਨਹੀਂਗਾ। ਸਿਰਫ ਕਾਲ ਕਰਨਾ ਹੀ ਮੈਨੂੰ ਗੁਨਾਹ, ਮੈਨੂੰ ਐਡਾ ਹਾਵੀ ਪਿਆ ਕਿ ਦੋ ਵਾਰ ਮੈਨੂੰ ਗ੍ਰਿਫਤਾਰ ਕੀਤਾ ਗਿਆ। ਤੇ ਕੀ ਹੁਣ meet hayer ਜਵਾਬ ਦੇਵੇਗਾ? ਇਹਦੀ ਫੋਟੋ ਆ, ਇਹਦੀ ਵੀਡੀਓ ਦਿਖਾਤੀ ਤੁਹਾਨੂੰ, ਜਿਹੜਾ ਉਹਦੇ ਇਲੈਕਸ਼ਨ ਕੈਂਪੇਨ ਚ ਕਰ ਰਿਹਾ ਕੰਮ। ਸੋ ਇਹ ਸਾਰੇ ਮਸਲੇ ਸੀਗੇ। ਤੁਹਾਡਾ ਆਉਣ ਲਈ ਧੰਨਵਾਦ। ਅਗਰ ਕੋਈ ਸਵਾਲ ਪੁੱਛਣਾ ਚਾਹੇ।
ਮਾਨ ਸਾਹਿਬ ਨੇ ਤੁਹਾਡੇ ਨਾਲ ਕਿੜ ਕੱਢੀ ਤਾਂ ਉਸ ਦੀ ਵਜ੍ਹਾ ਕਾਰਨ ਸੁਖਪਾਲ ਸਿੰਘ ਖਹਿਰਾ ਨੂੰ ਸੰਗਰੂਰ ਉਤਰਨਾ ਪਿਆ।
ਨਹੀਂ, ਉਹ ਤਾਂ ਛੋਟਾ ਜਿਹਾ ਹਿੱਸਾ ਜੀ। ਉਹ ਤਾਂ ਕਿੜ ਤਾਂ ਭਗਵੰਤ ਮਾਨ ਸਾਰਿਆਂ ਨਾਲ ਕੱਢ ਲਿਆ। ਤੁਸੀਂ ਦੇਖਿਆ ਵਿਧਾਨ ਸਭਾ ਦੇ ਵਿੱਚ ਕਿਸ ਤਰ੍ਹਾਂ ਨਾਲ ਉਹ ਉਂਗਲਾਂ ਕਰ ਕਰਕੇ, ਚੀਚੀਆਂ ਲੈ ਕੇ ਬਾਜਵੇ ਨਾਲ, ਸੁੱਖੀ ਰੰਧਾਵੇ ਨਾਲ, raja warring ਨਾਲ ਬਦਤਮੀਜ਼ੀ ਕਰਦਾ ਔਰ ਉਹਨਾਂ ਨੂੰ ਧਮਕਾਉਂਦਾ ਵਿਧਾਨ ਸਭਾ ਦੇ ਅੰਦਰ। ਸੋ ਇਸ ਕਰਕੇ ਉਹ ਜਿਹੜਾ ਇਹਦਾ ਕੈਰੈਕਟਰ ਹੈਗਾ, ਇੱਕ ਪਹਿਲੂ ਆ ਭਗਵੰਤ ਮਾਨ ਦਾ, that stands exposed, that he is misusing police force, vigilance to settle personal scores. ਲੇਕਿਨ ਇੱਕ ਲਾਰਜਰ ਤਸਵੀਰ ਇਹ ਹੈ ਪੰਜਾਬ ਦੀ ਕਿ 2 ਸਾਲਾਂ 'ਚ ਜੋ ਇਹਨਾਂ ਨੇ ਵੀਆਈਪੀ ਕਲਚਰ ਦੇ ਛਿੱਕੇ ਛਿੱਕੇ ਤੇ ਟੰਗਿਆ, ਹਜ਼ਾਰ ਗਨਮੈਨ ਲੈ ਕੇ ਫਿਰਦੇ ਨੇ ਔਰ ਹੈਲੀਕਾਪਟਰਾਂ ਤੇ ਜਹਾਜ਼ਾਂ ਦਾ ਦੁਰਉਪਯੋਗ ਕਰਦੇ ਨੇ, ਕੇਜਰੀਵਾਲ ਸਾਹਿਬ ਵਾਸਤੇ ਦੇਸ਼ ਵਿੱਚ ਲੈ ਕੇ ਜਾਂਦੇ ਨੇ, ਸਵਰਾਜ ਦੀ ਆਪਣੀ ਹੀ ਬਣਾਈ ਨੀਤੀ ਤੋੜੀ। ਜੋ ਉਹਨਾਂ ਨੇ ਪ੍ਰੋਮਿਸਸ ਕੀਤੇ ਸੀ ਕਿ ਅਸੀਂ ਪੈਂਚਰਾਂ ਵਾਲੇ ਸਾਦੇ ਜਿਹੇ ਬੰਦੇ ਲੈ ਕੇ ਆਵਾਂਗੇ, ਲੇਕਿਨ ਅੱਜ ਇਹਨਾਂ ਦੇ ਐਮਐਲਏ ਲਫੇੜੇ ਮਾਰਨ ਤੇ ਆ ਗਏ ਆ। ਕੀ ਨਾਲ ਉਹ ਕਿ ਕੀ ਹੈ, ਉਹ ਕੇ ਲਫੇੜੇ ਮਾਰੂ ਤੇਰੇ ਸਰਪੰਚਾ, ਕੋਈ ਕਬਜ਼ੇ ਕਰ ਰਿਹਾ ਵਾ, ਕੋਈ ਕੋਠੀਆਂ ਤੇ ਕਰ ਰਿਹਾ। ਸੋ ਇਸ ਕਰਕੇ ਇਹ ਸਾਰੀ ਇੱਕ ਲਾਰਜਰ 60-70 ਹਜ਼ਾਰ ਸਾਡੇ ਕਰੋੜ ਕਰਜ਼ਾ ਚੜਾ ਦਿੱਤਾ ਔਰ ਜੋ ਲਾਅ ਐਂਡ ਆਰਡਰ ਇਸ ਵਕਤ ਹੈ ਪੰਜਾਬ ਵਿੱਚ, ਇਹ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖ ਕੇ ਮੇਰੀ ਪਾਰਟੀ ਨੇ ਮੈਨੂੰ ਨੋਮੀਨੇਟ ਕੀਤਾ। ਮੈਂ ਉਹਨਾਂ ਦਾ ਭਰੋਸਾ ਬਰਕਰਾਰ ਰੱਖਣ ਦੀ ਕੋਸ਼ਿਸ਼ ਕਰੂੰਗਾ, ਹਰ ਮੁਮਕਿਨ ਕੋਸ਼ਿਸ਼ ਕਰੂੰਗਾ ਕਿ ਉਹਨਾਂ ਦੇ ਭਰੋਸੇ ਤੇ ਪੂਰਾ ਉਤਰ ਸਕਾਂ। ਤੇ ਉਹ ਤੋਂ ਵੀ ਜ਼ਿਆਦਾ ਇੰਪੋਰਟੈਂਟ ਹੈ ਕਿ ਸੰਗਰੂਰ ਤੇ ਸੁਨਾਮ ਤੇ ਦਿੜਬਾ ਤੇ ਧੂਰੀ ਤੇ ਲਹਿਰੇ, ਇਹਨਾਂ ਲੋਕਾਂ ਦੀਆਂ ਜਜ਼ਬਾਤਾਂ ਦੀ ਤਰਜਮਾਨੀ ਕਰਕੇ ਲੋਕ ਸਭਾ ਦੇ ਵਿੱਚ ਆਪਣੀ ਗੱਲ ਠੀਕ ਰੱਖ ਸਕਾਂ।
ਖਹਿਰਾ ਸਾਹਿਬ ਨੇ ਜਿਹੜਾ ਤਿਤਲੀਆਂ ਦੀ ਗੱਲ ਕੀਤੀ ਹੈ, ਆਪਣੀਆਂ ਤਿਤਲੀਆਂ ਗੁਲਾਬ ਦੇ ਫੁੱਲ ਤੇ ਜਾ ਰਹੀਆਂ ਨੇ, ਕਿਉਂ ਜਾ ਰਹੀਆਂ ਨੇ?
ਦੇਖੋ, ਗੱਲ ਇਹ ਆ ਕਿ ਇਹ ਇਸ ਵਕਤ ਇੱਕ ਤਿਤਲੀਆਂ ਦਾ ਫੁੱਲਾਂ ਤੇ ਬੈਠਣ ਦਾ ਮੌਸਮ ਹੈ, ਕਿਉਂਕਿ ਭਗਵੰਤ ਮਾਨ ਨੇ ਸ਼ੁਰੂ ਕੀਤਾ ਸੀ। ਪਹਿਲਾਂ ਤਾਂ ਇਹ ਦੱਸਣ ਕਿ ਇਹਨਾਂ ਦੀ ਜਿਹੜੀ ਰਿੰਕੂ ਤਿਤਲੀ ਸੀ, ਇੱਕ ਸਾਲ ਲੈ ਕੇ ਆਏ, ਪਹਿਲਾਂ ਉਹਨੂੰ ਲੋਕ ਸਭਾ ਦੀ ਟਿਕਟ ਦਿੱਤੀ ਹੋਈ ਸੀਗੀ, ਉਹ ਟਿਕਟ ਸਮੇਤ ਹੀ ਕਮਲ ਦੇ ਫੁੱਲ ਤੇ ਚਲੇ ਗਿਆ। ਹੁਣ ਜਿਹੜੀਆਂ ਦੂਸਰੀਆਂ ਪਾਰਟੀਆਂ ਦੀ ਡਿਫੈਕਸ਼ਨਸ ਹੋ ਰਹੀਆਂ, ਇਹ ਤੁਸੀਂ ਅੱਛੀ ਤਰ੍ਹਾਂ ਸਮਝਦੇ ਆ। ਕੁਝ ਤਾਂ ਲੋਕਾਂ ਨੂੰ ਐਂ ਲੱਗਦਾ ਕਿ ਸਾਨੂੰ ਪਾਰਟੀ ਨੇ ਟਿਕਟ ਨਹੀਂ ਦਿੱਤੀ, ਉਹ ਜਾ ਰਹੇ ਨੇ। ਕੁਝ ਇਸ ਤਰ੍ਹਾਂ ਜਾ ਰਹੇ ਨੇ ਕਿ ਦਬਾ ਕੇ, ਪ੍ਰੈਸ਼ਰ ਸਰਕਾਰਾਂ ਦੇ ਬੜਾ ਹੈਗਾ ਵਾ। ਬੀਜੇਪੀ ਦੇ ਕੋਲ ਤੁਹਾਨੂੰ ਪਤਾ ਈਡੀ ਤੇ ਸੀਬੀਆਈ ਆ। ਜਿਹੜੇ ਬੰਦੇ ਵੱਡੇ ਵਪਾਰੀ ਨੇ, ਪੈਸੇ, ਉਹ ਤਾਂ ਟਿਕ ਹੀ ਨਹੀਂ ਸਕਦੇ। ਇਹ ਤਾਂ ਕੁਐਸਚਨ ਬੀਜੇਪੀ ਨੇ ਚੂਜ਼ ਕਰਨਾ ਕਿ ਤਿਤਲੀ ਕਿਹਨੂੰ ਬਣਾਉਣਾ। ਉਹ ਕਿਸੇ ਨੂੰ ਵੀ ਦੇਸ਼ ਵਿੱਚ ਤਿਤਲੀ ਬਣਾ ਸਕਦੇ। ਇਸ ਕਰਕੇ ਜਿਹੜੀ ਡਿਫੈਕਸ਼ਨ ਆ ਵਿਦਆਊਟ ਰੀਜ਼ਨ, ਮੈਂ ਕੰਡੈਮ ਕਰਦਾ। ਮੈਂ ਆਪਣੀ ਪਾਰਟੀ 'ਚ ਕਿਹਾ ਕਿ ਕਿਰਪਾ ਕਰਕੇ ਡਿਫੈਕਟਰਸ ਨੂੰ ਮਤ ਲਓ। ਇੱਕ ਅੱਧੇ ਬੀਜੇਪੀ ਦੇ ਨਾਲ ਗੱਲ ਚਲਾ ਰਹੇ ਸੀ, ਮੈਂ ਕਿਹਾ don't take, ਤੁਸੀਂ ਆਪਣੇ ਬੰਦਿਆਂ ਨਾਲ ਲੜਾਈ ਲੜੋ ਨਾ ਜਿਹੜੇ ਤੁਹਾਡੇ ਨਾਲ ਪੁਰਾਣੇ ਲੜੇ ਚੱਲ ਰਹੇ ਨੇ, ਅਰਸੇ ਤੋਂ ਪਾਰਟੀ ਦਾ ਸਾਥ ਦੇ।
40-40 ਸਾਲ ਦੇ ਜਿਹੜੇ ਆਪਣੇ ਸੀ ਕੰਮ ਸੀ, ਉਹ ਵੀ ਬਾਹਰ ਭੱਗ ਗਏ, ਉਹ ਵੀ ਬੀਜੇਪੀ ਚ ਭੱਗ ਗਏ।
ਮੈਂ ਤੁਹਾਨੂੰ ਜਵਾਬ ਦੇ ਦਿੱਤਾ ਨਾ ਜੀ ਕਿ ਉਹਦੇ ਪਿੱਛੇ ਕਾਰਨ ਹੈ। ਜਿੱਦਾਂ ਹੁਣ ਫਰਜ਼ ਕਰੋ ਜਲੰਧਰ ਦੀ ਜਿਹੜੀ ਸਾਡਾ ਚੌਧਰੀ ਪਰਿਵਾਰ ਗਿਆ, ਉਹਨਾਂ ਨੂੰ ਟਿਕਟ ਡਿਨਾਈ ਹੋਈ।
ਹਾਂਜੀ।
ਚਰਨਜੀਤ ਸਿੰਘ ਚੰਨੀ ਸਾਡੇ ਇਨਫੋਰਮੇਸ਼ਨ ਸਰਵੇ ਮੁਤਾਬਕ ਇੱਕ ਡਿਜ਼ਰਵਿੰਗ ਕੈਂਡੀਡੇਟ ਸੀ। ਹੁਣ ਕੈਂਡੀਡੇਟ ਤਾਂ ਇੱਕ ਹੀ ਬਣਨਾ, ਉਹ ਛੱਡ।